ਪਿਆਰ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਦੋ ਮਹੀਨਿਆਂ ਤੋਂ ਜਪ ਤਪ ਸਮਾਗਮ, ਸ੍ਰੀ ਅਖੰਡ ਪਾਠਾਂ ਦੀਆਂ ਲੜੀਆਂ, ਕੀਰਤਨ ਦੀਆਂ ਝੜੀਆਂ ਚੱਲ ਰਹੀਆਂ ਸਨ, ਅੱਜ ਪੂਰਨ ਗੁਰਮਰਯਾਦਾ ਅਨੁਸਾਰ ਉਹਨਾਂ ਦੀ ਸਮਾਪਤੀ ਹੋਈ ਹੈ। ਸੋ ਅਰਦਾਸ ਕਰਦੇ ਹਾਂ, ਜਿਹੜੀਆਂ ਵੀ ਸੰਗਤਾਂ, ਜਿਹੜੇ ਵੀ ਪਰਿਵਾਰ ਮਨੋਭਾਵਨਾ ਲੈ ਕੇ ਆਏ ਨੇ, ਗੁਰੂ ਸੱਚੇ ਪਾਤਸ਼ਾਹ ਉਹਨਾਂ ਦੀਆਂ ਮਨੋਭਾਵਨਾ, ਅਰਦਾਸਾਂ ਉਹਨਾਂ ਦੀਆਂ ਗੁਰੂ ਸੱਚੇ ਪਾਤਸ਼ਾਹ ਸੰਪੂਰਨ ਕਰਨ, ਕਿਉਂਕਿ ਇਹ ਅਸਥਾਨ ਮਹਾਂਪੁਰਖਾਂ ਦਾ ਨਵਾਜਿਆ ਹੋਇਆ ਅਸਥਾਨ ਹੈ। ਇਸ ਕਰਕੇ ਦੂਰੋਂ ਦੂਰੋਂ ਸੰਗਤਾਂ ਇੱਥੇ ਆਸਾ ਰੱਖ ਕੇ ਆਉਂਦੀਆਂ ਨੇ, ਸ਼ਰਧਾ ਰੱਖ ਕੇ ਆਉਂਦੀਆਂ ਨੇ। ਇੱਕ ਪਰਿਵਾਰ ਲਾਸ ਏਂਜਲਸ ਤੋਂ ਹਰ ਪੂਰਨਮਾਸ਼ੀ ਤੇ ਇੱਥੇ ਆਉਂਦੇ ਨੇ, ਪੂਰਨਮਾਸ਼ੀ ਤੇ ਇੱਥੇ ਪਹੁੰਚਦੇ ਨੇ। ਉਹਨਾਂ ਤੋਂ ਦਾਸ ਨੇ ਪੁੱਛਿਆ ਕਿ ਤੁਸੀਂ ਇੱਥੇ ਹਰ ਪੂਰਨਮਾਸ਼ੀ ਤੇ ਪਹੁੰਚਦੇ ਜੇ ਕਿਉਂ? ਉਹ ਕਹਿੰਦੇ ਸਾਡੇ ਕੋਲ ਮਨ ਦੀ ਭਾਵਨਾ ਸੀ, ਅਸੀਂ ਪੰਜ ਪੂਰਨਮਾਸ਼ੀਆਂ ਸੁੱਖੀਆਂ ਸਨ ਕਿ ਸਾਡੀ ਉਹ ਭਾਵਨਾ ਮਹਾਰਾਜ ਪੂਰੀ ਕਰ ਦੇਵੇ ਤੇ ਅਸੀਂ ਪੰਜ ਪੂਰਨਮਾਸ਼ੀਆਂ ਇੱਥੇ ਆਵਾਂਗੇ। ਤੇ ਉਹ ਹਰ ਪੂਰਨਮਾਸ਼ੀ ਤੇ ਦੋ ਕਾਰਾਂ ਦੇ ਉੱਤੇ ਸਾਰੇ ਪਰਿਵਾਰ ਇਕੱਠੇ ਹੋ ਕੇ ਇੱਥੇ ਆਉਂਦੇ ਸਨ। ਪੂਰਨਮਾਸ਼ੀਆਂ ਪੂਰਨੀਆਂ ਸੰਪੂਰਨ ਹੋ ਗਈਆਂ ਤੇ ਉਸ ਤੋਂ ਬਾਅਦ ਕਹਿੰਦੇ ਵੀ ਸਾਡਾ ਦਿਲ ਨਹੀਂ ਕਰਦਾ ਕਿ ਅਸੀਂ ਪੂਰਨਮਾਸ਼ੀ ਦਾ ਨਾਗਾ ਪਾਈਏ। ਤੋ ਹਰੇਕ ਪੂਰਨਮਾਸ਼ੀ ਤੇ ਇੱਥੇ ਉਹ ਪਹੁੰਚਦੇ ਸੀ। ਸੋ ਇਹ ਦਰਬਾਰ ਐਸਾ ਹੈ ਜਿਹੜਾ ਵੀ ਇੱਥੇ ਆ ਕੇ ਅਰਦਾਸ ਕਰਦਾ ਹੈ, ਮਨ ਕਰਕੇ ਬਾਦਸ਼ਾਹ ਉਹਦੀ ਅਰਦਾਸ ਪੂਰੀ ਕਰਦਾ ਹੈ। ਅੰਮ੍ਰਿਤਸਰ ਜ਼ਿਲ੍ਹਾ ਪਿੰਡ ਚੱਬੇ ਦੇ ਰਹਿਣ ਵਾਲੀ ਮਾਤਾ, ਪਿੰਡ ਚੱਬੇ ਦੇ ਰਹਿਣ ਵਾਲੀ ਮਾਤਾ ਸੁਲੱਖਣੀ ਜੀ, ਕਾਫੀ ਸਮਾਂ ਹੋ ਗਿਆ, ਕਾਫੀ ਵਰਸ ਬੀਤ ਗਏ ਨੇ, ਘਰ ਦੇ ਵਿੱਚ ਔਲਾਦ ਨਹੀਂ ਹੋਈ। ਆਪਦੇ ਪਿੰਡ ਦੇ ਵਿੱਚ ਵਿਚਰ ਰਹੀ ਹੈ। ਅੱਜ ਗੁਰੂ ਛੇਵੇਂ ਪਾਤਸ਼ਾਹ ਉਹਦੇ ਪਿੰਡ ਪਹੁੰਚੇ ਨੇ ਤੇ ਇੱਕ ਸਿਆਣੀ ਮਾਤਾ ਨੇ ਉਹਨੂੰ ਦੱਸਿਆ, ਸੁਲੱਖਣੀਏ, ਅੱਜ ਆਪਣੇ ਪਿੰਡ ਦੇ ਵਿੱਚ ਗੁਰੂ ਛੇਵੇਂ ਪਾਤਸ਼ਾਹ ਆਏ ਨੇ, ਜਾਂ ਉਹਨਾਂ ਦੇ ਕੋਲ ਜਾ ਕੇ ਝੋਲੀ ਅੱਡ ਦੇ, ਤੇਰੀ ਮੁਰਾਦ ਪੂਰੀ ਹੋ ਜਾਵੇਗੀ। ਚਲੀ ਗਈ, ਹੱਥ ਜੋੜੇ, ਬੇਨਤੀ ਕੀਤੀ ਤੇ ਪਾਤਸ਼ਾਹ ਪੁੱਛਦੇ, ਮਾਤਾ ਤੂੰ ਕਿੱਥੋਂ ਆਈ ਏਂ? ਮਾਤਾ ਕਹਿਣ ਲੱਗੀ, ਪਾਤਸ਼ਾਹ ਸੋਹਣੀਏ ਦਾੜ੍ਹੀਏ, ਚਿੱਟੀਏ ਪੱਗੇ, ਮੈਂ ਰਾਹ ਅਰਦਾਸ ਕਰੇਂਦੀ ਹਾਂ, ਸ੍ਰੀ ਹਰਗੋਬਿੰਦ ਸਾਹਿਬ ਅੱਗੇ, ਨਾਮ ਮੇਰਾ ਸੁਲੱਖਣੀ ਤੇ ਪਿੰਡ ਮੇਰਾ ਚੱਬੇ। ਪਾਤਸ਼ਾਹ ਅਫਲ ਜਾਂਦੀ ਨੂੰ ਇੱਕ ਫਲ ਲੱਗੇ, ਤੇਰੇ ਅੱਗੇ ਮੈਂ ਝੋਲੀ ਅੱਡੀ ਏ, ਮੈਨੂੰ ਇੱਕ ਪੁੱਤਰ ਦੀ ਦਾਤ ਬਖਸ਼ਿਸ਼ ਕਰ ਦੇਵੋ। ਤੇ ਗੁਰੂ ਪਾਤਸ਼ਾਹ ਕੁਛ ਟਾਈਮ ਖਾਮੋਸ਼ ਹੋ ਜਾਂਦੇ ਨੇ ਤੇ ਕਹਿਣ ਲੱਗੇ, ਮਾਤਾ ਤੇਰੇ ਕਰਮਾਂ ਦੇ ਵਿੱਚ ਤੇ ਪ੍ਰਮਾਤਮਾ ਨੇ ਔਲਾਦ ਲਿਖੀ ਨਹੀਂ, ਮੈਂ ਤੈਨੂੰ ਕਿੱਥੋਂ ਦੇ ਦੇਵਾਂ, ਮੈਂ ਤੇਰੀਆਂ ਝੋਲੀਆਂ ਕਿੱਥੋਂ ਭਰ ਦੇਵਾਂ, ਤੇਰੇ ਕਰਮਾਂ ਵਿੱਚ ਤਾਂ ਲਿਖੀ ਨਹੀਂ। ਮਾਤਾ ਦੇ ਨੈਣ ਕਟੋਰੇ ਭਰ ਆਏ, ਨੇਤਰਾਂ 'ਚ ਜਲ ਵਹਿ ਤੁਰਿਆ ਹੈ। ਮਾਤਾ ਤੁਰ ਪਈ ਪਿੱਛੇ ਨੂੰ ਰੋਂਦੀ ਰੋਂਦੀ। ਅੱਗੇ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਮਿਲ ਪੈਂਦੇ ਨੇ, ਕਹਿੰਦੇ ਭੈਣ ਮੇਰੀਏ, ਇੱਥੇ ਤਾਂ ਲੋਕ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ, ਤੂੰ ਕਿਉਂ ਰੋ ਰਹੀ ਏ, ਕੀ ਗੱਲ ਏ? ਮਾਤਾ ਕਹਿਣ ਲੱਗੀ, ਮੇਰੇ ਪਿਆਰੇ ਵੀਰ, ਮੈਂ ਕਰਮਾਂ ਦੀ ਮਾਰੀ ਹੋਈ ਹਾਂ, ਮੈਂ ਬੜੀਆਂ ਥਾਵਾਂ ਤੇ ਸੁੱਖਣਾ ਸੁੱਖੀਆਂ, ਬੜੇ ਪੀਰ ਪੈਗੰਬਰਾਂ ਦੀਆਂ ਮੈਂ ਸੁੱਖਣਾ ਪੂਰੀਆਂ ਕੀਤੀਆਂ, ਕਿਤੋਂ ਖੈਰ ਨਹੀਂ ਸੀ ਪਈ। ਇੱਕੋ ਇੱਕ ਗੁਰੂ ਨਾਨਕ ਦੇ ਦਰਬਾਰ ਤੇ ਆਸ ਰੱਖ ਕੇ ਆਈ ਸੀ, ਅੱਜ ਮੇਰੀ ਉੱਥੇ ਵੀ ਆਸ ਢਹਿ ਗਈ ਏ। ਗੁਰੂ ਪਾਤਸ਼ਾਹ ਨੇ ਕਹਿਤਾ ਤੇਰੇ ਕਰਮਾਂ ਵਿੱਚ ਲਿਖਿਆ ਹੀ ਨਹੀਂ, ਲਿਖਿਆ ਹੀ ਨਹੀਂ। ਭਾਈ ਗੁਰਦਾਸ ਜੀ ਕਹਿਣ ਲੱਗੇ, ਭੈਣ ਮੇਰੀਏ, ਜੁਗਤੀ ਦੇ ਨਾਲ ਮੁਕਤੀ ਹੋਇਆ ਕਰਦੀ ਏ, ਜਾ ਵਾਪਸ ਮੁੜ ਜਾ, ਹੱਥ ਵਿੱਚ ਦਵਾਤ ਕਲਮ ਸ਼ਾਹੀ ਪੇਪਰ ਲੈ ਕੇ ਚਲੀ ਜਾ। ਗੁਰੂ ਪਾਤਸ਼ਾਹ ਨੇ ਹੁਣੇ ਸੈਰ ਵਾਸਤੇ ਜਾਣਾ ਹੈ, ਘੋੜੇ ਦੀਆਂ ਵਾਗਾਂ ਫੜ ਕੇ ਅੱਗੇ ਖੜ ਜਾਵੀਂ, ਜਦੋਂ ਪਾਤਸ਼ਾਹ ਤੈਨੂੰ ਕਹਿਣਗੇ ਤੇ ਕਹਿ ਦੀਂ ਪਾਤਸ਼ਾਹ ਜੀ ਉੱਥੇ ਨਹੀਂ ਲਿਖਿਆ ਤੇ ਹੁਣ ਲਿਖ ਦੇਵੋ। ਐਸਾ ਹੀ ਹੋਇਆ, ਮਾਤਾ ਕਲਮ ਦਵਾਤ ਪੇਪਰ ਲੈ ਕੇ ਪਹੁੰਚ ਜਾਂਦੀ ਏ। ਗੁਰੂ ਪਾਤਸ਼ਾਹ ਘੋੜੇ ਦੇ ਉੱਤੇ ਸਵਾਰ ਨੇ, ਜਾ ਕੇ ਅੱਗੋਂ ਜਾ ਕੇ ਵਾਗਾਂ ਫੜ ਲਈਆਂ, ਵਾਗਾਂ ਫੜ ਲਈਆਂ। ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਾਤਾ ਤੈਨੂੰ ਤਾਂ ਹੁਣੇ ਮੋੜਿਆ ਸੀ, ਤੇਰੇ ਕਰਮਾਂ ਵਿੱਚ ਲਿਖਿਆ ਹੀ ਨਹੀਂ, ਤੇ ਤੈਨੂੰ ਅਸੀਂ ਕਿੱਥੋਂ ਦੇ ਦਈਏ? ਤੇ ਪਾਤਸ਼ਾਹ ਜੇ ਉੱਥੇ ਨਹੀਂ ਲਿਖਿਆ ਸੀ, ਆ ਕਲਮ ਤੇ ਦਵਾਤ ਆ ਫੜੋ, ਜੇ ਉੱਥੇ ਨਹੀਂ ਸੀ ਲਿਖਿਆ ਤਾਂ ਹੁਣ ਲਿਖ ਦੇਵੋ। ਗੁਰੂ ਪਾਤਸ਼ਾਹ ਮੁਸਕਰਾਏ, ਕਲਮ ਤੇ ਦਵਾਤ ਉਹ ਫੜ ਲਈ। ਏਕਾ ਲਿਖਣ ਲੱਗੇ ਨੇ, ਇੱਕ ਪਾਉਣ ਲੱਗੇ ਨੇ, ਘੋੜੇ ਨੇ ਆਪਣਾ ਪੌੜ ਹਿਲਾ ਦਿੱਤਾ ਹੈ, ਆਪਣਾ ਪੌੜ ਹਿਲਾ ਦਿੱਤਾ, ਉਹ ਏਕੇ ਦਾ ਸਾਤਾ ਬਣ ਗਿਆ। ਜਦੋਂ ਏਕੇ ਦਾ ਸਾਤਾ ਬਣ ਗਿਆ ਤੇ ਗੁਰੂ ਪਾਤਸ਼ਾਹ ਕਹਿਣ ਲੱਗੇ, ਮਾਤਾ ਜੇ ਤੂੰ ਇੱਕ ਮੰਗਿਆ ਸੀ ਤੇ ਮੈਂ ਜੇ ਤੈਨੂੰ ਇੱਕ ਹੀ ਦਿੰਦਾ ਤੇ ਫਿਰ ਕਾਹਦਾ ਦਿੱਤਾ?
ਤੈਨੂੰ ਗੁਰੂ ਘਰ ਦੇ ਵੱਲੋਂ ਪ੍ਰਵਾਨ ਹੋਏ ਨੇ ਸੱਤ ਪੁੱਤਰ, ਤੇਰੇ ਗ੍ਰਹਿ ਦੇ ਵਿੱਚ ਸੱਤ ਪੁੱਤਰ ਜਨਮ ਲੈਣਗੇ। ਤੂੰ ਤਾਂ ਇੱਕ ਕਹਿੰਦੀ ਸੀ, ਤੇਰੇ ਘਰ ਦੇ ਵਿੱਚ ਸੱਤ ਪੁੱਤਰ ਜਨਮ ਲੈਣਗੇ। ਤੇ ਮਾਤਾ ਸੁਲੱਖਣੀ ਦੇ ਘਰ ਸੱਤਾਂ ਪੁੱਤਾਂ ਨੇ ਜਨਮ ਲਿਆ। ਇਹ ਹੈ ਗੁਰੂ ਘਰ ਦੀਆਂ ਬਖਸ਼ਿਸ਼ਾਂ। ਜਿਹੜਾ ਭਾਵਨਾ ਕਰਕੇ ਇੱਥੇ ਆਉਂਦਾ ਹੈ ਨਾ, ਉਹ ਭਾਵਨਾ ਮਹਾਰਾਜ ਜੀ ਪੂਰੀਆਂ ਕਰਦੇ ਨੇ। ਸੋ ਇਹ ਆਓ ਇੱਕੋ ਧਾਰਨਾ ਪੜ੍ਹ ਕੇ ਸਮਾਪਤੀ ਕਰੀਏ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਆ ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ,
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 ਆ ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ,
ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ।
ਸਾਰੀ ਸੰਗਤ ਨਾਲ ਹਾਜ਼ਰੀ ਲਵਾਓ, ਅਰਦਾਸ ਕਰੋ ਗੁਰੂ ਮਾ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ। ਵਿਗੜੇ ਵੀ ਕਾਰਜ ਤੁਹਾਡੇ ਗੁਰੂ ਪਾਤਸ਼ਾਹ ਸਵਾਰਨਗੇ। ਅਰਦਾਸ ਜਦੋਂ ਮਨ ਕਰਕੇ ਅਸੀਂ ਅਰਦਾਸ ਕਰਾਂਗੇ, ਉਹ ਮਹਾਰਾਜ ਉਦੋਂ ਅਰਦਾਸ ਸੁਣਦਾ ਹੈ। ਕਬਹੂ ਕਬਹੂ ਜੀਅੜਾ ਊਬ ਚੜ੍ਹਤ ਹੈ, ਕਬਹੂ ਜਾਏ ਪਿਆਲੇ, ਇਹ ਪਾਪੀ ਜੀਅੜਾ ਥਿਰ ਨਾ ਰਹਤ ਹੈ। ਚਾਰੇ ਕੁੰਡਾ ਭਾਲੇ ਤੁਹਾਡਾ ਸਰੀਰ ਇੱਥੇ ਬੈਠਾ ਹੈ, ਪਰ ਮਨ ਤੁਹਾਡਾ ਆਕਾਸ਼ਾਂ ਦੀਆਂ ਉਡਾਰੀਆਂ ਲਾ ਰਿਹਾ ਹੈ। ਜਦੋਂ ਤੁਹਾਡਾ ਮਨ ਵੀ ਇੱਥੇ ਹੋਵੇਗਾ, ਤਨ ਵੀ ਇੱਥੇ ਹੋਵੇਗਾ, ਉਦੋਂ ਮਹਾਰਾਜ ਅਰਦਾਸ ਸੁਣੇਗਾ। ਕਿਵੇਂ ਨਾ ਸੁਣੇਗਾ? ਆਓ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ, ਤੁਮਰੇ ਕਾਜ।
ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਵਾਹਿਗੁਰੂ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਹਾਂ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਵਾਹਿਗੁਰੂ ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ।
ਹਾਂ ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਕਾਜ ਸਵਾਰੇ।
ਸਵਾਰੇ ਤੁਮਰੇ ਕਾਜ ਸਵਾਰੇ ਸਤਿਗੁਰ
ਤੁਮਰੇ ਕਾਜ ਸਵਾਰੇ, ਤੁਮਰੇ ਕਾਜ ਸਵਾਰੇ ਸਤਿਗੁਰ ਤੁਮਰੇ ਸਵਾਰੇ।
ਸਵਾਰੇ ਤੁਮਰੇ ਕਾਜ ਸਵਾਰੇ।
ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।